ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਚੋਟੀਆਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਹੈਗਾ। ਵੀਰ ਮਨਜਿੰਦਰ ਦੇ ਘਰੇ ਆਏ ਆ ਦੋਸਤੋ। ਪਸ਼ੂ ਜਿਹੜੇ ਆ ਤੁਹਾਨੂੰ ਅੱਜ ਦੋ ਵਹਿੜਾਂ ਦਿਖਾਉਣੀਆਂ ਨੇ, ਤੋਕੜ ਗੱਭਣ ਦੋ ਵਹਿੜਾਂ ਨੇ, ਠੀਕ ਆ। ਤੇ ਨਾਲ ਇੱਕ ਝੋਟੀ ਦਿਖਾਵਾਂਗਾ, ਇਹ ਵੀ ਜਿਹੜੀ ਦੋਸਤੋ ਤੋਕੜ ਗੱਭਣ ਆ, ਠੀਕ ਆ। ਝੋਟੀ ਵੀ ਤੋਕੜ ਗੱਭਣ ਆ। ਇੱਕ ਜਿਹੜੀ ਮੱਝ ਆ ਉੱਚੇ ਬੱਚੇ ਦੇ ਵਿੱਚ ਆ, ਉਹ ਵੀ ਕੋਈ ਵੀਰ ਖਰੀਦਣਾ ਚਾਹਵੇ ਤੇ ਜ਼ਰੂਰ ਖਰੀਦ ਸਕਦੇ ਹੋ। ਪੂਰਾ ਮਿਲਕ ਪੁੱਛਾਂਗੇ ਵੀ ਹੁਣ ਮੌਜੂਦਾ ਮਿਲਕ ਹੁਣ ਕਿੰਨਾ ਥੱਲੇ ਉਸ ਮੱਝ ਦੇ, ਠੀਕ ਆ। ਤੇ ਤਿੰਨ ਪਸ਼ੂ ਜਿਹੜੇ ਦੋਸਤੋ ਅੱਗੇ ਤੋਕੜ ਗੱਭਣ ਹੈਗੇ ਆ, ਜਿਨ੍ਹਾਂ ਦੇ ਵਿੱਚ ਇਹ ਵਹਿੜਾਂ ਹੈਗੀਆਂ ਨੇ, ਠੀਕ ਆ। ਤੇ ਨਾਲ ਇਹ ਆਪਾਂ ਤੁਹਾਨੂੰ ਇੱਕ ਝੋਟੀ ਦਿਖਾ ਦਾਂਗੇ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈਗੀ ਆਪਾਂ ਵੀਰ ਮਨਜਿੰਦਰ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ ਦੋਸਤੋ ਵੀਡੀਓ ਆਪਾਂ ਤਕਰੀਬਨ 17 ਮਾਰਚ ਨੂੰ ਬਣਾ ਰਹੇ ਹਾਂ ਤੇ ਸਮਾਂ ਜਿਹੜਾ 10 ਕੁ ਵਜੇ ਦਾ ਮਾਰਨਿੰਗ ਦਾ ਹੈਗਾ, ਠੀਕ ਆ। ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਤੋਕੜ ਗੱਭਣ ਖਾਸ ਤੌਰ 'ਤੇ ਹੋਣਗੇ। ਗੱਭਣ ਪਸ਼ੂ ਦੀ ਜਿਹੜੀ ਆ ਦੋਸਤੋ ਤੁਸੀਂ ਤਸੱਲੀ ਆ ਆਪਦਾ ਡਾਕਟਰ ਨਾਲ ਲਿਆ ਕੇ ਚੈੱਕ ਪਾਸ ਕਰਵਾ ਕੇ ਬੇਸ਼ੱਕ ਫੇਰ ਲੈ ਕੇ ਜਾ ਸਕਦੇ ਹੋ। ਕੋਈ ਵੀ ਵੀਰ ਮੇਰੇ ਕਹਿਣ 'ਤੇ ਵੀ ਇਹ ਸੌਦਾ ਨਾ ਕਰੇ ਵੀ ਤੋਕੜ ਆ ਜਾਂ ਗੱਭਣ ਹੈ ਨਾ, 100% ਗੱਭਣ ਆ। ਤੁਸੀਂ ਗੱਭਣ ਆ, ਵੀਰ ਨੇ ਕੋਈ ਚੈੱਕ ਕਰਵਾਈ ਆ, ਤੁਸੀਂ ਵੀ ਆਪਦੀ ਜਿਹੜੀ ਚੈੱਕ ਕਰਾਉਣ ਤੋਂ ਬਾਅਦ ਇਸ ਘਰੋਂ ਲੈ ਕੇ ਜਾਇਓ। ਆਓ ਕਰਦੇ ਹਾਂ ਗੱਲਬਾਤ ਵੀਰ ਮਨਜਿੰਦਰ ਦੇ ਨਾਲ, ਪੁੱਛਦੇ ਹਾਂ ਅੱਜ ਦੇ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ। ਆਇਓ ਜੀ। ਸਭ ਤੋਂ ਪਹਿਲਾਂ ਵੀਰ ਮਨਜਿੰਦਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਭਰਾ?
ਬਹੁਤ ਵਧੀਆ ਬਾਈ, ਬਹੁਤ।
ਅੱਛਾ ਭਾਈ ਮਨਜਿੰਦਰ, ਅੱਜ ਜ਼ਿਆਦਾ ਮਾਤਰਾ 'ਚ ਤਿੰਨ ਪਸ਼ੂ ਜਿਹੜੇ ਉਹ ਤੋਕੜ ਗੱਭਣ ਆ, ਹਨਾ?
ਹਾਂਜੀ, ਤਿੰਨ ਤੋਕੜਾਂ ਗੱਭਣਾਂ ਤੇ ਇੱਕ ਥੋੜੀ ਉੱਚੇ ਬੱਚੇ ਵਾਲੀ। ਇਹ ਵੀ ਤੋਕੜਾਂ ਗੱਭਣਾਂ ਹੀ ਆਉਂਦੀ ਹੈ, 2-3 ਦਿਨ ਹੋ ਗਏ ਟੀਕਾ ਭਰਾਏ ਨੂੰ। ਇਹ ਆਈ ਮੈਂ ਕਰਵਾਈ ਸਰਕਾਰੀ ਹਸਪਤਾਲ ਵਾਲੇ ਤੋਂ।
ਠੀਕ ਹੈ ਜੀ।
ਇਹ ਆਪਾਂ ਖਾਲੀ ਕਹਿ ਕੇ ਦੇਣੀ ਆ, ਰਵੇ ਨਾ ਰਵੇ।
ਠੀਕ ਹੈ ਜੀ।
ਅੱਜ ਤੀਜਾ ਦਿਨ ਹੋ ਗਿਆ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਵੀਰ ਕਿੰਨਵਾਂ ਚੱਲਣ ਡਈ ਹੈ?
ਸੂਆ ਤੀਜਾ ਚੌਥਾ ਸੂਆ ਹੋ ਗਿਆ ਜੀ।
ਤੀਜਾ ਚੌਥਾ। ਮਗਰ ਬੱਚਾ ਕੱਟਾ ਇਹੋ ਹੀ ਆ?
ਕੱਟਾ ਜੀ।
ਠੀਕ ਆ, ਮਗਰ ਕੱਟਾ। ਤੇ ਹੁਣ ਮੌਜੂਦਾ ਜਿਹੜਾ ਦੁੱਧ ਉਹ ਕਿੰਨਾ ਹੈ ਇਹਦੇ ਥੱਲੇ?
ਦੁੱਧ ਬਾਈ 9 ਹੋਊਗਾ, ਪਰ ਆਪਾਂ 8 ਕੋਈ ਮਿਣ ਕੇ ਲੈ ਜੇ।
8?
8 ਦੋਨੇ ਟਾਈਮ ਚ ਹੋ ਗਏ, ਪਰ ਇੱਕ ਇਹ ਇੰਨਾ ਇਹਦੀ ਨਾ ਦੋਨੇ ਜਿਹੜੀ ਮੂਹਰਲੀ ਗਾੜ ਆ, ਉਹ ਹੈਗੀ ਅੱਧਾ ਅੱਧਾ ਕਿਲੋ ਦੀ ਵੱਧ ਤੋਂ ਵੱਧ।
ਹਾਂ ਹਾਂ, ਠੀਕ ਹੈ ਜੀ।
ਕਬਹਿਣੀ ਵਾਲੇ ਪਾਸੇ ਪਰਲੀ ਥਾਂ ਪਾਸੇ ਵਾਲੇ ਮੂਹਰਲੇ ਥਾਂ 'ਚ ਥੋੜ੍ਹੀਆਂ ਧਾਰਾਂ ਘੱਟ ਆ, ਅੱਧਾ ਮੰਨ ਕੇ ਚਲੋ।
ਉਲਟ ਬਹਿਣੀ ਵਾਲਾ ਜੀ, ਹਨਾ?
ਉਲਟ ਬਹਿਣੀ ਵਾਲੇ। ਹਾਂ,
ਇੱਧਰ ਵਾਲੀ ਬਹਿਣੀ ਵਾਲਾ ਜਿਹੜਾ ਜਿੱਥੇ ਬਣੇ ਬਹਿਣੀ ਵਾਲਾ ਪਾਸਾ, ਉਧਰੋਂ ਪੂਰੀਆਂ ਧਾਰਾਂ ਨੇ।
ਹਾਂ, ਜਵਾਬ ਪਸਮਾ ਇੱਕੋ ਜਿਹਾ, ਥੋੜ੍ਹੀਆਂ ਧਾਰਾਂ ਘੱਟ ਆ, ਤੁਸੀਂ ਅੱਧਾ ਮੰਨ ਕੇ ਚੱਲੋ ਜੀ ਉਹ 'ਚ।
ਠੀਕ ਆ, ਉਲਟ ਬਹਿਣੀ ਵਾਲਾ ਅਗਲਾ ਥਣ, ਠੀਕ ਆ। ਆਹ ਫੇਸ ਕੁਆਲਿਟੀ ਆ, ਠੀਕ ਆ।
ਚਵਾਈ ਬਹੁਤ ਜ਼ਿਆਦਾ ਬੋਲਦੀ ਆ।
ਆਹ ਮੂੰਹ ਮੱਥੇ ਤੋਂ ਜਿਹੜੀ ਦੋਸਤੋ ਇਹ ਮੱਝ ਹੈਗੀ ਆ। ਸੂਆ ਦੂਜਾ ਦੱਸ ਕਿ ਤੀਜਾ ਜੀ?
ਤੀਜਾ ਸੂਆ ਹੋ ਗਿਆ, ਉੱਥੇ ਵੀ ਹੁੰਦਾ ਜੀ ਤੀਜਾ।
ਤੀਜਾ ਸੂਆ। ਤੇ ਗਾਂ ਚੌਥੇ ਲਈ ਤੁਸੀਂ ਗਾਂ ਟੀਕਾ ਆਪ ਰਖਵਾਇਆ?
ਹਾਂਜੀ, ਅੱਜ 3 ਦਿਨ ਹੋ ਗਏ ਆ, ਆਪਾਂ ਖਾਲੀ ਕਹਿ ਕੇ ਦੇਣੀ ਆ।
ਠੀਕ ਆ, ਠੀਕ ਹੈ ਜੀ।
3 ਕੁ ਦਿਨ ਦਾ ਅੱਗੇ ਜਿਹੜਾ ਕਿਸਾਨ ਵੀਰੋ ਸਮਾਂ ਹੋ ਗਿਆ ਇਹਨੂੰ, ਠੀਕ ਆ। 3 ਕੁ ਦਿਨ ਅੱਗੇ ਟੀਕਾ AI ਹੋਈ ਨੂੰ। ਤੇ ਬਾਕੀ ਤੁਸੀਂ ਜਿਹੜੀ ਇਹ ਖਾਲੀ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਤੇ ਮੌਜੂਦਾ ਹੁਣ 9 ਕਿਲੋ ਵੀਰਾਂ ਦਾ ਵੀ ਘਰੇ ਆਪਣੇ ਦੁੱਧ ਹੈਗਾ, ਬਾਕੀ ਤੁਸੀਂ 8 ਕਿਲੋ ਦੀ ਚਵਾਈ ਕਰ ਸਕਦੇ ਜੇ। ਚਵਾਈ ਜ਼ਰੂਰ ਕਰ ਲਿਓ, ਠੀਕ ਆ। 2 ਟਾਈਮ ਦੀ ਕਰ ਲਿਓ, 3 ਟਾਈਮ ਦੀ ਕਰ ਲਿਓ ਤਸੱਲੀ ਨਾਲ, ਉਸ ਤੋਂ ਬਾਅਦ ਬੇਸ਼ੱਕ ਤੁਸੀਂ ਖਰੀਦ ਲਿਓ, ਠੀਕ ਆ। ਤੇ ਮਨਜਿੰਦਰ ਭਾਈ, ਕੀ ਮੁੱਲ ਹੈ ਇਸ ਮੱਝ ਦਾ, ਕੀ ਮੁੱਲ ਕੀਤਾ ਫਿਰ?
ਇਹਦਾ ਮੁੱਲ ਬਈ 52,000 ਜਾਇਜ਼ ਆ, ਫਿਰ ਵੀ ਕੋਈ ਨਹੀਂ, ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ।
ਅੱਛਾ ਜੀ, 52,000।
ਹਾਂ, ਮੱਝ ਨੇ ਨਾ ਉਹ ਪਤਲੀ ਚਮੜੀ ਦੁੱਧ ਵਾਲੀ ਮੱਝ ਆ, ਘਰ ਦਾ ਕਰਕੇ ਦੁੱਧ 11 ਕਿਲੋ, 10 11 ਕਿਲੋ ਸੀਗਾ।
ਹਾਂਜੀ।
ਮੱਝ ਨੇ ਰਹਿ ਵੀ ਜਾਣਾ ਵਾ।
ਹਾਂ,
100% ਰਹੂਗੀ, ਪਰ ਆਪਾਂ ਤਾਂ ਖਾਲੀ ਕਰਕੇ ਜਾਵਾਂਗੇ, ਤਿੰਨਾਂ ਦਿਨਾਂ ਦੀ ਨਾ ਤਾਂ ਚੈੱਕ ਹੋਣੀ ਆ।
ਬਿਲਕੁਲ ਬਿਲਕੁਲ।
ਠੀਕ ਹੈ।
ਤੇ ਕਿੰਨਾ ਦੱਸਿਆ ਮੁੱਲ ਜੀ?
52,000 ਰੁਪਏ ਜੀ।
52,000, ਠੀਕ ਆ।
ਕੋਈ ਨਹੀਂ, ਬਾਕੀ ਆਏਗਾ ਦਾ ਮਾਨਤਾਨ।
52,000 ਮੁੱਲ ਆ ਦੋਸਤੋ, ਤੇ 8 ਕਿਲੋ ਦੀ ਤਸੱਲੀ ਤੁਸੀਂ ਦੁੱਧ ਦੀ ਚਵਾਈ ਕਰਕੇ ਕਰ ਲਿਓ, ਤੇ ਚਵਾਈ ਜਿਹੜੀ 8 ਕਿਲੋ ਦੀ ਹੈਗੀ ਆ। ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਝੋਟੀ ਤਕਰੀਬਨ ਦੂਜੇ ਸੂਬੇ ਦੇ ਵਿੱਚ ਅੱਗੇ ਗੱਭਣਾ ਜਾਂ ਤੀਜੇ ਸੂਬੇ ਦੀ?
ਹਾਂਜੀ, ਦੂਜੇ ਦੂਜੇ।
ਦੂਜੇ ਸੂਬੇ ਲਈ ਗੱਭਣਾ। ਤੇ ਮਿਲ ਕੇ ਹੈਗੀ ਥੱਲੇ ਕੋਈ ਦੁੱਧ ਦੁੱਧ ਦੇ ਕਿੰਨਾ ਕੁ?
ਹਾਂਜੀ, ਦੁੱਧ ਸੀਗਾ ਇਸ ਲਈ 5 ਕਿਲੋ ਤੇ ਪਰ ਮੇਰੇ ਘਰੇ 4 ਕਿਲੋ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਥਾਪੀ ਦੇ ਮੈਚ ਦੋਨੇ ਟਾਈਮ। ਇੱਕ ਥਣ ਨੂੰ ਥੋੜੀ ਸੋਜ ਆਈ, ਸੱਟ ਲੱਗੀ ਅੰਦਰੋਂ।
ਅੱਛਾ ਜੀ।
ਜ਼ਖਮ ਜੁਖਮ ਕੁਛ ਨਹੀਂ ਗਾ, ਪਰਲੇ ਪਾਸੇ ਥੋੜਾ ਜ਼ਖਮ ਜਿਹਾ ਹੈਗਾ ਵਾ, ਕੋਈ ਦੁੱਖ ਨਹੀਂ ਮਨਾਉਂਦੀ, ਕੋਈ ਧਾਰ ਨਹੀਂ ਮੋਟੀ, ਕੋਈ ਪਤਲੀ ਨਹੀਂ।
ਹਾਂ,
ਬਰੀ ਇੱਕੋ ਜਿਹੀ ਧਾਰ ਆ ਪੋਲੀ, ਇੱਕੋ ਜਿਹਾ ਦੁੱਧ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਜੀ।
ਠੀਕ ਆ। ਜਿਹੜਾ ਬਹਿਣੀ ਵਾਲਾ ਮਗਰਲਾ ਜੀ, ਇਹ ਮੋਟਾ ਵਿਖਾਉਂਦੀ ਥੋੜਾ ਜਿਹਾ।
ਹਾਂ, ਮਗਰਲਾ ਮੋਟਾ ਦਿਖਾਉਂਦੀ, ਸੋਜ ਲੈ ਗਈ ਥੋੜੀ, ਜ਼ਖਮ ਜਿਹਾ ਹੋ ਗਿਆ ਸੀ, ਪਤਾ ਨੀ ਕੀ ਚੱਕਰ ਬਣ ਗਈ, ਸੱਟ ਸੁੱਟ ਲੱਗੀ ਕੋਈ।
ਠੀਕ ਆ।
ਹਾਂ, ਜਮਾਂ ਪੋਲੀ ਹੈ, ਇੱਕੋ ਜਿਹਾ ਮਗਰਲੇ ਦਾ ਮਗਰਲਾ ਤੇ ਮੂਹਰਲੇ ਦਾ ਮੂਹਰਲਾ ਸੂਰਜ ਜੀ।
ਤੇ ਚਵਾਈ ਪੋਲੀ ਵੈਸੇ? ਠੀਕ ਆ,
ਇੱਕੋ ਜਿਹਾ ਦੁੱਧ ਆ, ਕੋਈ ਥਾਪੀ ਵੀ ਆਊ ਦੋਨੇ ਟਾਈਮ।
ਠੀਕ ਆ ਜੀ,
ਦੁੱਧ 5 ਸੀ, ਪਰ ਮੇਰੇ ਘਰੇ 4 ਆਈ, ਕਿਉਂਕਿ ਇਹਨੇ ਇੱਕ ਦਿਨ ਪੱਠੇ ਨਹੀਂ ਖਾਧੇ ਆ।
ਠੀਕ ਆ। ਤੇ ਅੱਗੇ ਗੱਭਣ ਕਿੰਨੇ ਚਿਰ ਦੀ ਹੈ?
4 ਮਹੀਨੇ ਦੇ ਉਹਨਾਂ ਨੇ ਪੰਜਾਂ ਦੀ ਕਿਹਾ, ਪਰ ਮੈਂ ਪਿੰਡੋਂ ਚ ਡਾਕਟਰ ਚੈੱਕ ਕਰਾਉਣ ਨੇ ਚਾਰਾਂ ਦੀ ਕਿਹਾ ਜੀ।
ਠੀਕ ਆ, 4 ਕੁ ਮਹੀਨਿਆਂ ਦੀ ਗੱਭਣ ਆ। ਤੇ ਦੁੱਧ ਵੀ ਥੱਲੇ ਇੰਨਾ ਕੀ ਹੈ ਨਾ?
4 ਕਿਲੋ ਦੋਨੇ ਟਾਈਮ ਥਾਪੀ ਦੇ।
4 ਕਿਲੋ ਦੋਵੇਂ ਟਾਈਮ ਮਿਲਦੀ ਪੈਂਦੀ ਪਹਾੜੇ ਵੱਡੇ ਤੇ ਨਾ।
ਹਾਂ, ਮੂਹਰੇ ਦਾਣਾ ਭੁੱਕ ਲੱਗ ਜਾ ਕੇ ਜਾਣਾ, ਖੜ ਜਾਓ, ਪਾਣੀ ਮਾਰੋ, ਮਿੰਟ ਡੇਢ ਮਿੰਟ 2 ਮਿੰਟਾਂ ਬਾਅਦ ਪਾਸ ਹੋ ਜਾਂਦੀ।
ਠੀਕ ਆ, ਠੀਕ ਆ ਭਰਾ। ਤੇ ਇਹ ਜਿਹੜੀ ਦੋਸਤੋ ਝੋਟੀ ਹੈਗੀ ਆ, ਠੀਕ ਆ, ਦੂਜੇ ਸੂਬੇ ਲਈ ਅੱਗੇ ਗੱਭਣ ਆ, ਪਹਿਲੇ ਸੂਬੇ ਤੇ ਹੁਣ ਪ੍ਰੈਜ਼ੈਂਟ ਟਾਈਮ ਚੱਲਣ ਡਈ ਆ। ਤੇ ਇੱਕ ਵੀਰ ਨੇ ਦੱਸਤਾ ਵੀ ਜਿਹੜਾ ਬਹਿਣੀ ਵਾਲੇ ਤੋਂ ਮਗਰਲਾ ਥਣ ਨਾ ਥੋੜ੍ਹਾ ਜਿਹਾ ਮੋਟਾ ਦਿਖਾਉਂਦੀ ਏ, ਸਵੈਲਿੰਗ ਦੇ ਵਿੱਚ ਆ, ਮਾੜੀ ਸੋਜ ਹੈ, ਠੀਕ ਆ। ਬਾਕੀ ਚਵਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਗੀ, ਚਵਾਈ ਜਿਹੜੀ ਪੋਲੀ ਹੈ, ਠੀਕ ਆ। ਬਾਕੀ ਤੁਸੀਂ ਆਣ ਕੇ ਤਸੱਲੀ ਆਪਣੀ ਜ਼ਰੂਰ ਕਰ ਹੀ ਲੈਣੀ ਹੈ। ਤੇ ਆਹ ਦੇਖੋ, ਠੀਕ ਹੈ, ਆਹ ਫੇਸ ਕੁਆਲਿਟੀ ਜੇ ਇਹ ਝੋਟੀ ਦੀ। ਤੇ ਮਨਜਿੰਦਰ ਭਾਈ, ਕੀ ਇਹਦਾ ਲੈ ਦੇ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਜਾਇਜ਼ ਆ 45,000 ਜੀ, ਬਾਕੀ ਕੋਈ ਚੱਕਰ ਨਹੀਂ, ਮਾਨਤਾਨ ਫੁੱਲ ਕਰਾਂਗੇ ਇਹਦਾ।
ਅੱਛਾ ਜੀ, 45,000।
ਹਾਂਜੀ,
ਠੀਕ ਹੈ ਜੀ, 45,000 ਜਿਹੜਾ ਦੋਸਤੋ ਇਸ ਝੋਟੀ ਦਾ ਮੁੱਲ ਆ, ਠੀਕ ਆ। ਆਹ ਕਰੋ ਚੈੱਕ,
ਹੈਲੋ, ਠੀਕ ਹੈ ਜੀ, ਹੈਗੀ ਹੈਗੀ
ਠੀਕ ਆ। ਇਹ 45,000 ਜਿਹੜਾ ਦੋਸਤੋ ਇਹਦਾ ਮੁੱਲ ਆ।
ਧਾਰ
ਤੇ ਆਹ ਫੇਸ ਕੁਆਲਿਟੀ 'ਚ, ਤੇ ਅੱਗੇ ਗੱਭਣ ਆ, ਤੁਸੀਂ ਆਪਦੀ ਚੈੱਕ ਪਾਸ ਕਰਾ ਕੇ ਲੈ ਕੇ ਜਾਇਓ, ਠੀਕ ਹੈ। ਆਹ ਦੇਖੋ ਜੀ।
ਲੈ ਗਏ।
ਹਾਂਜੀ ਹਾਂਜੀ, ਲੈ ਆਓ ਜੀ।
ਬਾਈ ਕੋਈ ਐਂ ਕੋਈ ਟੀਕਾ ਲਵਾਉਣ ਦੀ ਲੋੜ ਨਹੀਂ, ਕੁਛ ਨਹੀਂ, ਸਰੋਂ ਦਾ ਤੇਲ ਲਾਈ ਚਲੋ, ਬਾਕੀ ਤਕਲੀਫ ਨਹੀਂ ਕੋਈ ਇਹਨੂੰ। ਇੱਕ ਉਹ ਬੰਦਾ ਕਹਿੰਦਾ ਤਕਲੀਫ ਤਕਲੀਫ ਕੋਈ ਨਹੀਂ, ਇੱਕ ਪੈਸੇ ਦੀ ਤਕਲੀਫ ਨਹੀਂ ਜੀ।
ਕੋਈ ਚਵਾਈ ਦੇ ਵੇਲੇ ਕੋਈ ਜਿਵੇਂ ਦਰਦ ਮਹਿਸੂਸ ਨਹੀਂ ਹੁੰਦੀ? ਠੀਕ ਆ,
ਹਾਂ, ਜਿਵੇਂ ਆਮ ਥਾਂ ਆਪਾਂ ਧਾਰ ਚੋਂਦੇ ਉਵੇਂ ਚੋਊਗੀ।
ਠੀਕ ਹੈ। ਹਾਈਟ ਜਿਹੜੀ ਆ, ਹਾਈਟ ਮੀਡੀਅਮ ਆ ਦੋਸਤੋ, ਠੀਕ ਆ।
ਹਾਂਜੀ,
ਝੋਟੀ ਆ, ਦੂਜੇ ਸੂਬੇ ਲੱਗੇ ਗੱਬਣ। ਦੋਸਤੋ, ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਸੀਗੀ, ਅੱਗੇ ਬੇਸ਼ੱਕ ਜਿਹੜਾ ਤੀਜੇ ਸੂਬੇ ਦੇ ਵਿੱਚ ਤੁਸੀਂ ਮੰਨ ਸਕਦੇ ਜੇ 8 ਕਿਲੋ ਜਿਹੜਾ ਦੁੱਧ ਹਾਜ਼ਰ ਆ, ਮਗਰ ਜਿਹੜਾ ਬੱਚਾ ਹੈਗਾ ਕੱਟਾ ਆ, ਠੀਕ ਹੈ ਜੀ। ਤੇ 2 ਕੁ ਮਹੀਨੇ ਦੀ ਸੂਈ ਆ, ਵੀਰਾਂ ਦਾ ਵੀ 2 ਕੁ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਆਹ ਕਰੋ ਚੈੱਕ ਜੀ, ਠੀਕ ਹੈ। ਹਾਂਜੀ ਮਨਜਿੰਦਰ ਜੀ, ਲੈ ਜਾਓ ਵੀਰ।
ਪੋਲੀ ਬਹੁਤ ਜ਼ਿਆਦਾ ਜੀ, ਹੱਦੋਂ ਜ਼ਿਆਦਾ ਪੋਲੀ ਧਾਰ।
ਠੀਕ ਹੈ ਜੀ, ਆਹ ਕਰੋ ਚੈੱਕ ਵੀ, ਠੀਕ ਆ। ਤੇ ਇਹਦਾ 52,000 ਸੀ ਹਨਾ, ਅਗਲੀ ਦਾ ਜਿਹੜਾ ਇਹਦਾ 45,000 ਸੀ ਝੋਟੀ ਦਾ।
ਹਾਂਜੀ ਹਾਂਜੀ,
45 'ਚ ਕੋਈ ਕਰੋਗੇ ਖੁੱਲਾ ਮਾਨਤਾਨ?
ਖੁੱਲਾ ਡੁੱਲਾ ਹੋ ਗਿਆ ਜੀ। ਬਾਕੀ ਚੱਕਰ ਪਤਾ ਕੀ ਆ ਬਾਈ, ਅਗਲੇ ਸੂਏ ਦੁੱਗਣੇ ਕੀ ਹੈ, ਇੱਕ ਨਾ ਬੁੱਢੀ ਠੇਰੀ ਆ, ਪੈਸੇ ਘਟਾਊਗੀ, ਇਹਦਾ ਝੋਟੀ ਆ, ਇਹਦਾ ਹਰੇਕ ਹੀ ਹੈਗਾ।
ਹਾਂ ਹਾਂ, ਬਿਲਕੁਲ ਬਿਲਕੁਲ, ਠੀਕ ਆ।
ਠੀਕ ਹੈ
ਬਾਕੀ ਜਿਹੜਾ ਬਣਦਾ ਤੁਹਾਨੂੰ ਮਾਨਤਾਨ ਦੋਸਤੋ ਉਹ ਹੋ ਜਾਊਗਾ, ਜਿੰਨਾ ਵੀ ਤੁਸੀਂ ਆਪਦੇ ਹਿਸਾਬ ਨਾਲ ਵੀ ਮੁੱਲ ਲਾਓ। ਇਹ ਵੀਰ ਨੇ ਡਿਮਾਂਡ ਕੀਤੀ, ਤੁਸੀਂ ਆਪਦੇ ਹਿਸਾਬ ਨਾਲ ਮੁੱਲ ਲਗਾ ਸਕਦੇ ਹੋ, ਪਰ ਚੀਜ਼ ਇੱਕ ਵਾਰੀ ਘਰੇ ਆ ਕੇ ਵੇਖ ਲਿਓ, ਠੀਕ ਆ। ਪਸੰਦ ਆਊਗੀ ਪਹਿਲਾਂ ਚੀਜ਼, ਫਿਰ ਉਸ ਤੋਂ ਬਾਅਦ ਸੌਦਾ ਕਰਿਓ।
ਬਾਈ, ਦੁੱਧ ਵਧੂਗੀ। ਇਹ ਇਕੱਲੇ ਇਹ ਪੱਠਿਆਂ ਤੇ ਆ, ਬਜ਼ਾਰੂ ਦਾ ਨਹੀਂ ਮੇਰੇ ਘਰੇ ਅੱਖਾਂ ਤੋਂ ਜਮਾਂ ਹੀ ਇਕੱਲੇ ਆਟੇ ਤੇ ਹੀ ਆ, ਕਿਉਂਕਿ ਉਹ ਪਤਾ ਨਹੀਂ ਕਿੱਦਾਂ ਪਾਉਂਦੇ ਸੀਗੇ, ਹੌਲੀ ਹੌਲੀ ਜੀ ਲਾਈ ਜਾਂਦੀ, ਜਿਵੇਂ ਜਿਵੇਂ ਉਵੇਂ ਖਾਈ ਜਾਂਦੀ ਹੈ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ ਮਨਜਿੰਦਰ ਭਾਈ, ਅਗਲੇ ਦੋ ਆਪਣੇ ਕੋਲ ਵਹਿੜਾਂ ਆ ਗਈਆਂ, ਇਹ ਤੋਕੜ ਗੱਭਣ ਆ ਹਨਾ, ਨਾਲ ਦੁੱਧ ਵੀ ਦਿੰਦੀਆਂ ਤੇ ਨਾਲ ਅਗਲੇ ਨਵੇਂ ਦੁੱਧ ਵੀ ਹੋਰ ਰਲੀਆਂ ਨੇ।
ਹਾਂਜੀ ਹਾਂਜੀ ਹਾਂਜੀ
ਤੇ ਪਹਿਲੇ ਨੰਬਰ ਤੇ ਜਿਹੜੀ ਚਿੱਟੀ ਆ ਗਈ ਡੱਬੀ ਵਹਿੜ, ਇਹਦੀ ਕੀ ਡਿਟੇਲ ਆ, ਹੁਣ ਕਿੰਨਵਾਂ ਸੂਆ ਚੱਲ ਰਿਹਾ ਤੇ ਅੱਗੇ ਕਿੰਨਵੇਂ ਸੂਏ ਲਈ ਗੱਭਣ?
ਹਾਂਜੀ ਬਾਈ, ਮਾਲਕਾਂ ਨੇ ਦੂਜਾ ਦੱਸਿਆ, ਆਪਾਂ ਤੀਜਾ ਦੱਸ ਦਿੰਦੇ ਜੀ ਵੀ ਦੂਜੇ ਸੂਈ ਹੈ, ਤੀਜੇ ਵਾਸਤੇ ਗੱਭਣ ਹੋਊਗੀ।
ਠੀਕ ਹੈ, ਤੀਜੇ ਲਈ ਗੱਭਣ।
ਠੀਕ ਆ।
ਹਾਂਜੀ
ਸੱਜਰ ਦਾ ਦੁੱਧ ਦਾ 18 20 18 20 ਲੀਟਰ ਦੀ ਗਾਰੰਟੀ ਹੋਊਗੀ ਆਪਣੀ, ਰਿਕਾਰਡ ਨਹੀਂ ਗਾਰੰਟੀ, ਕਿਉਂਕਿ ਮੈਂ ਪਹਿਲੇ ਸੂਏ ਖੀਰੀ ਸੂੰਦੀ ਵੇਖੀ ਬੱਚੀ, ਲੜ ਲੜ ਕੇ ਸੂੰਦੀ, ਲੇਵਾ ਭਾਂਡਾ ਇੰਨਾ ਕੱਢਦੀ ਆ।
ਜੀ, ਹਾਂ ਠੀਕ ਹੈ ਜੀ।
ਹੁਣ ਦੁੱਧ ਉਹ 10 ਕਿਲੋ ਸੀ ਉਹਨਾਂ ਦੇ ਘਰੇ, ਪਰ ਮੇਰੇ ਘਰੇ 8 ਹੋਵੇ, 7.5 ਹੋਵੇ, 7 ਵੀ ਹੋ ਸਕਦਾ।
ਹੁਣ
ਠੀਕ ਆ। ਹਾਂ, ਇਹ ਵੇਚੀ ਸੀ ਗਾਂ ਮੇਰੇ ਕੋਲ ਦੁਬਾਰਾ ਫੇਰ ਆ ਗਈ ਆ। ਇਹ ਰੰਮ ਦੀ ਬਹੁਤ ਉਪਰਾ ਕਰਦੀ, ਮੇਰੇ ਘਰੇ ਹੁਣ ਇਹਨੇ ਜੀ ਲਾ ਲਿਆ।
ਹੂੰ ਹੂੰ
ਠੀਕ ਆ, ਜਿਹਦੇ ਘਰੇ ਜਾਓਗੇ ਇਹਨੇ ਉਪਰਾ ਕਰਨਾ, ਢੇਡ ਡੰਗ ਤਾਂ ਕਰੂਗੀ, ਇਹਨੇ ਹੋਰ ਨਹੀਂ ਕਰਨਾਗਾ, ਚੋਣ ਲਈ ਕੋਈ ਚੱਕਰ ਨਹੀਂ, ਰੰਭਣਾ ਹੀ ਹੈ ਬਸ।
ਬਿਲਕੁਲ। ਹੁਣ 6-7 ਕਿਲੋ ਦੱਸਿਆ ਦੁੱਧ।
ਦੁੱਧ 8 ਕਿਲੋ ਹੀ ਹੋਊਗਾ ਹੁਣ ਵੀ, 7.5 ਮੰਨ ਲਓ ਜੀ।
ਠੀਕ ਹੈ, 7.5 ਤੇ ਤਿੰਨਾਂ ਕੁ ਮਹੀਨੇ ਦੀ ਚੈੱਕ ਪਾਸ।
ਹਾਂਜੀ, ਤਿੰਨਾਂ ਤੋਂ 3.5 ਦੇ ਵਿੱਚ ਵਿੱਚ ਆ, ਤਿੰਨਾਂ ਤੋਂ ਉੱਪਰ ਹੋਊਗੀ ਤੇ 3.5 ਤੋਂ ਘੱਟ ਹੋਊਗੀ।
ਠੀਕ ਹੈ, ਆਪਾਂ ਆਪ ਹੀ ਕਰਵਾਈਏ ਚੈੱਕ।
ਦੋ ਵਾਰੀ ਚੈੱਕ ਹੋ ਗਈ ਹੈ ਜੀ।
ਠੀਕ ਹੈ, ਦੋ ਵਾਰੀ ਚੈੱਕ ਹੋ ਗਈ ਆ ਦੋਸਤੋ।
ਹਾਂਜੀ
ਬਾਕੀ ਜਿਹੜੇ ਵੀਰ ਨੇ ਸਾਈ ਬਿਆਨਾ ਕਰਨ ਤੋਂ ਬਾਅਦ ਤਸੱਲੀ ਕਰਨੀ ਆ, ਤੁਸੀਂ ਆਪਦੀ ਵੀ ਚੈੱਕ ਕਰਵਾ ਸਕਦੇ ਹੋ, ਠੀਕ ਹੈ ਜੀ।
ਚਵਾਈ ਬਹੁਤ ਚੰਗੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਠੀਕ ਹੈ, ਆਹ ਥਣ ਭਾਂਡਾ ਜੇ, ਠੀਕ ਆ, ਤੇ ਆਹ ਲੇਵਾ ਹੈਗਾ ਬਿਲਕੁਲ ਵੈੜ ਦੇ ਥੱਲੇ ਤੇ 7 7.5 ਲੀਟਰ ਜਿਹੜਾ ਹੁਣ ਦੁੱਧ ਆ, ਠੀਕ ਆ। ਚੁਵਾਈ ਆ ਪੂਰੀ ਜਿਹੜੀ ਨਰਕ ਪਰਖ ਹੈਗੀ ਆ ਆਪਦੇ ਪੈਮਾਨੇ ਤੋਂ ਜਿਹੜੀ ਆ ਦੋਸਤੋ ਪੂਰੀ ਖਰੀ ਤਾਰ ਲਿਓ ਜੀ, ਠੀਕ ਹੈ, ਘਰੇ ਵਿਜ਼ਿਟ ਕਰਕੇ।
ਆਹ ਹੁਣ ਮੇਰੇ ਘਰੇ ਥੋੜਾ ਜੀ ਜਿਹਾ ਲਾ ਲਿਆ ਨੇ।
ਹਾਂਜੀ, ਤੇ ਮਨਜਿੰਦਰ ਵੀਰੇ ਕਿੰਨਾ ਰੇਟ ਇਸ ਵੈੜ ਦਾ?
ਇਹਦਾ 28000 ਰੁਪਏ ਜਾਇਜ਼ ਜਾਇਜ਼ ਮੈਂ ਇਹ ਚ ਮਾਨਤਾ ਨਹੀਂ ਹੋਵੇ, ਜ਼ਿਆਦਾ ਨਹੀਂ।
ਅੱਛਾ ਜੀ, 28,000 ਦੇ ਵਿੱਚੋਂ।
ਹਾਂ, ਮਾਨਤਾ ਨਹੀਂ ਕਰਾਂਗੇ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਜੇ ਕੋਈ ਭੈਣ ਭਰਾ ਆਉਂਦਾ ਚੈੱਕ ਕਰਨੀ ਚਾਹੁੰਦਾ, ਤੁਸੀਂ ਸਾਈ ਬੰਨਾ ਕਰਕੇ ਕਰਵਾਓਗੇ ਜ਼ਰੂਰ।
ਚੈੱਕ ਕਰਵਾ ਕੇ ਆਪਦਾ ਡਾਕਟਰ ਨੂੰ ਆਪਦਾ ਲਿਆਓ, ਇੱਥੋਂ ਲੈਣਾ ਇੱਥੋਂ ਲੈ ਲਓ।
ਠੀਕ ਹੈ ਜੀ,
150-200 ਰੁਪਇਆ ਉਹਨਾਂ ਦਾ ਹੋਊਗਾ ਜੀ। ਠੀਕ ਹੈ।
ਬਿਲਕੁਲ ਬਿਲਕੁਲ। ਤੇ ਇਹ ਜਿਹੜੀ ਵੈੜ ਆ ਵੀਰ ਦੇ ਕੋਲ ਵਿਕਾਊ ਆ, ਠੀਕ ਆ, ਇਹ ਵੀ ਤੁਸੀਂ ਵੇਖ ਲਓ ਧਿਆਨ ਦੇ ਨਾਲ। ਆਹ ਲਓ ਜੀ, ਠੀਕ ਹੈ ਜੀ। ਅਗਲੀ ਵਾਰ ਬਈ ਮਨਜਿੰਦਰ ਵੱਡੀ, ਕਾਫੀ ਵੱਡੀ ਵੈੜ ਆ ਵੀ ਹੈ, ਪਲੀ ਪਲਾਈ ਚੰਗੀ ਹੈ। ਤੇ ਕੀ ਇਹਦੀ ਸਥਿਤੀ ਹੈ ਹੁਣ ਦੀ?
ਇਹਨੂੰ ਬਈ ਆ ਜਿਹੜੀ ਹੁਣ 22 ਤਰੀਕ ਆਉਣੀ ਹੈ ਜੀ, ਇਹਨੂੰ 22 ਤਰੀਕ ਨੂੰ 8ਵਾਂ ਮਹੀਨਾ ਲੱਗ ਜਾਣਾ ਜੀ।
ਹਾਂਜੀ, 22 ਤਰੀਕ ਨੂੰ।
22 ਤਰੀਕ ਨੂੰ 8ਵਾਂ ਮਹੀਨਾ ਲੱਗ ਜਾਣਾ। ਦੁੱਧ 8 ਕਿਲੋ ਸੀਗਾ ਮੇਰੇ ਕੋਲ, ਪਰਸੋਂ ਹੀ ਆਈ, ਝੋਟੀ ਦੇ ਨਾਲ ਹੀ ਆਈ ਆ, ਇਹ ਬਟਾਲਾ ਸਾਈਡ ਤੋਂ ਆਈ ਆ।
ਹਾਂ ਹਾਂ, ਅੱਛਾ ਜੀ,
ਤੇ ਦੁੱਧ 7-8 ਕਿਲੋ ਸੀਗਾ, ਪਰ ਮੈਂ ਇਹਨੂੰ ਇੱਕ ਟਾਈਮ ਹੀ ਚੋਂਦਾ ਜੀ।
ਠੀਕ ਆ,
ਹੁਣ ਇੱਕ ਟਾਈਮ 'ਚ ਵੀ ਜਾਨੀ 6 ਕਿਲੋ ਦੁੱਧ ਕੱਢ ਦਿੰਦੀ ਆ। ਸੀਲ ਸਲੱਗ ਚ ਆਈ ਵੱਲੋਂ ਬਹੁਤ ਚੰਗੀ।
ਠੀਕ ਆ,
ਹਾਂਜੀ, ਨੱਥ ਪਾਈ ਸੀ, ਆਪਾਂ ਕੱਢ ਵੀ ਸਕਦੇ ਸੀ, ਪਰ ਨਹੀਂ, ਕਿਉਂਕਿ ਮੈਂ ਤਾਂ ਇਹਦੀ ਰੀਸ ਨਾਲ ਸਾਰੇ ਪਸ਼ੂਆਂ ਦੇ ਘਰ ਦੇ ਹੀ ਪਾਉਣ ਨੂੰ ਫਿਰਦਾ, ਕੋਈ ਧੱਕਾ ਨਹੀਂ ਕਰਦਾ ਪਸ਼ੂ, ਜਿੱਧਰ ਨੂੰ ਜਵਾਕ ਲਈ ਫਿਰੇ, ਜਿਹੜਾ ਮਰਜ਼ੀ ਲਈ ਫਿਰੇ ਆਪਾਂ।
ਹਾਂ ਬਿਲਕੁਲ। ਹਾਂ, ਉਧਰ ਵੈਸੇ ਜਿਹੜੇ ਇਲਾਕੇ 'ਚ ਹੋਈ ਉਧਰ ਸਾਰਿਆਂ ਨੇ ਪਾਈਆਂ ਪਸ਼ੂਆਂ ਨੂੰ।
ਹਾਂ, ਪਾਈਆਂ ਜੀ।
ਤੇ ਹੁਣ ਦੁੱਧ ਕਿੰਨਾ ਆਪਾਂ ਚਵਾਵਾਂਗੇ ਥੱਲੇ?
ਦੁੱਧ 6 ਕਿਲੋ ਡੰਗ ਦਾ ਹੀ ਕੱਢੂਗੀ ਜੀ। ਜੋ ਚੋਣ ਨੂੰ ਦੋਨੇ ਡੰਗ ਚੋਲੋ, ਇਹਦਾ ਮਿਲਦੀ ਰੰਭਦੀ ਆ, ਪਰ ਮੈਂ ਨਹੀਂ ਚੋਂਦਾ।
ਹਾਂ ਹਾਂਜੀ, ਠੀਕ ਆ।
ਹਾਂ, ਆਹ ਹੁਣ ਸਵੇਰੇ ਚੋਈ ਨਹੀਂ, ਸ਼ਾਮ ਨੂੰ ਚੋ ਲੈਣੀ ਜੀ।
ਤੇ ਗੱਭਣ ਕਿੰਨੇ ਚਿਰ ਦੀ?
ਗੱਭਣ ਨੂੰ 8ਵਾਂ ਮਹੀਨੇ ਲੱਗ ਗਿਆ ਸਮਝ ਲਓ, ਬਸ 2-3 ਦਿਨ ਰਹਿ ਗਏ, 8ਵਾਂ ਮਹੀਨੇ ਲੱਗ ਗਏ।
8ਵਾਂ ਮਹੀਨਾ ਲੱਗ ਗਿਆ, ਫਿਰ ਤਾਂ ਤਿਆਰੀ 'ਚ ਹੀ ਹੈ।
ਬਸ ਤਿਆਰੀ ਦੀ, ਤਾਂ ਹੀ ਮੈਂ ਕਿਹਾ ਵੀ ਹੌਲੀ ਹੌਲੀ ਇੱਕ ਡੰਗ ਪਊਗੀ। ਫਿਰ ਚਾਰ ਵੀ ਬਹੁਤ ਜ਼ਿਆਦੇ ਆ, ਕੁਛ ਵੀ ਜਿਹੋ ਜਿਹੇ ਮਰਜ਼ੀ ਚੰਗੇ ਮਾੜੇ ਵਿਚਾਰੀ ਨੂੰ ਛੁੱਟੀ ਚੱਲੋ।
ਠੀਕ ਹੈ, ਹਾਂ
ਸੱਜਰ ਸੱਜਰ ਦਊਗੀ 17-18 ਲੀਟਰ ਦੁੱਧ ਦੀ।
ਠੀਕ ਆ।
ਹਾਂ, ਸਾਂਭੀ ਪਲੀ ਵੀ ਬਹੁਤ।
ਸੀਲ ਸਲਾਹ ਪੂਰੀ ਆ ਵੀ ਜਿੱਥੇ ਖੜੀ ਹੈ ਚੁੱਪ ਚਪੀਤ ਖੜੀ ਹੈ।
ਹਾਂ, ਚੱਪ ਤੇ ਆਈ ਚੋ ਇਹਨੂੰ, ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ ਅਸੀਂ ਤਰ੍ਹਾਂ ਦਾ।
ਇਹ ਵੀ ਬੈੜ ਵਿਕਾਊਗਾ। ਅੱਗੇ ਤੀਜੇ ਸੂਬੇ ਲਈ ਗੱਭਣ ਹੋਵੇਗੀ, ਤੀਜੇ ਕੁ ਸੂਬੇ ਲਈ ਹੈ।
ਹਾਂਜੀ, ਹਾਂ, ਹੋ ਸਕਦਾ ਇੰਨਾ ਕੁ ਹੋਊਗੀ। ਹਾਂ,
ਤੇ ਹੁਣ 7 7.5 ਹੈਗਾ,
ਹਾਂਜੀ ਹੈਗਾ ਨਾ 6 ਕਿਲੋ ਇੱਕੋ ਟਾਈਮ ਚੋ ਨਾ, ਇੱਕੋ ਟਾਈਮ ਚੋ ਕਰ ਲੈਣੀ।
6 ਕਿਲੋ। ਜਿਹੜੀ ਆਪਾਂ ਚਵਾਈ ਕਿਸੇ ਭੈਣ ਭਰਾ ਨੇ ਕਰ ਲੈਣੀ ਆਣ ਕੇ।
ਇਹਨੂੰ ਬਈ ਖੁਰਾਕ ਪਾਵਾਂਗੇ ਦੁੱਧ ਭਲਾ 10 ਕਿਲੋ ਦੇ ਲੋਕਾਂ ਰਾਜੀ ਬਹੁਤ ਆ। ਇਹਨੂੰ ਮੈਂ ਜਮਾਂ ਨਹੀਂ ਦਾਣਾ ਦੂਣਾ ਪਾਉਂਦਾ, ਰੁੱਖੇ ਮਿੱਸੇ ਸਾਰੇ ਇਹਨੂੰ ਸੱਟ ਦੇਣੇ, ਵਿਚਾਰੀ ਨੇ ਖਾ ਜਾਣੀ।
ਹਾਂ
ਹਾਂ, ਬਾਕੀ ਗਾਂ ਆਉਂਦੀ ਬਹੁਤ ਰੁੱਤ ਜਾ, ਝੋਨਿਆਂ ਮੁੱਕ ਆਉਂਦੀ, ਉਦੋਂ ਤੱਕ ਜੀ ਦੁੱਧ ਮੁੱਕ ਜਾਂਦਾ।
ਠੀਕ ਹੈ ਜੀ, ਠੀਕ ਹੈ, ਬਿਲਕੁਲ। ਪਲੀ ਪਲਾਈ ਪੂਰੀ ਆ।
ਹਾਂ, ਭਲੀ ਬਾਈ ਬਹੁਤ, ਮੈਂ ਕਹਿੰਦਾ ਫੁੱਲ ਬਾਈ, ਫੁੱਲ ਬਟਾ ਫੁੱਲ ਗਾਰੰਟੀ।
ਬਾਕੀ ਥਣਾ ਥੁਣਾ ਦੀ ਵੀਰ ਭਰਾ ਪੂਰਾ ਹੈਗਾ।
ਹਾਂ
ਕਿਉਂਕਿ ਮਨਜਿੰਦਰ ਵੀਰੇ ਗੱਲ ਐ ਵੀ ਕਿਸੇ ਭੈਣ ਭਰਾ ਨੇ ਦੂਰੋਂ ਉੱਠ ਕੇ ਆ ਜਾਣਾ, ਇੱਥੇ ਆ ਕੇ ਉਹ ਕੋਈ ਥਣ ਕਰਾੜਾ ਕੱਢਦਾ ਹੋਵੇ।
ਹਾਂ, ਨਹੀਂ ਸਹੀ ਗੱਲ ਆ ਬਾਈ। ਬਾਈ ਮੇਰੀ ਵੀ ਕੋਸ਼ਿਸ਼ ਇਹ ਹੁੰਦੀ ਹੈ ਵੀ ਇੱਥੇ ਆਓ ਇੱਕ ਵਾਰੀ, ਜੇ ਤੁਸੀਂ 70, 50, 60 ਲੱਖ ਰੁਪਏ ਪਸ਼ੂ ਤੇ ਲਾਉਣਾ, 500 ਦੇ ਤੇਲ ਪਿੱਛੇ ਆਓ, ਚੈੱਕ ਕਰਕੇ ਜਾਓ, ਮੇਰੀ ਗਾਰੰਟੀ ਮੁੱਕੂ, ਮੁੜ ਕੇ ਫੋਨ ਤੇ ਲਾਂਭੇ ਲੈਣ ਨਾਲੋਂ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ? ਇੱਥੇ ਆਓਗੇ ਇੱਕ ਤਾਂ ਇੱਕ ਟਾਈਮ ਚੋਵੋਗੇ, ਦੋ ਟਾਈਮ ਚੋਵੋਗੇ, ਵੀਡੀਓ ਕਾਲ ਤੇ ਚੋਲੋ, ਜਿੱਦਾਂ ਮਰਜ਼ੀ ਚੋਲੋ, ਮੇਰੀ ਗਾਰੰਟੀ ਬਾਹਰ ਹੋ ਜਾਊਗਾ।
ਹੂੰ ਹੂੰ ਹਾਂ, ਠੀਕ ਆ। ਅੱਛਾ ਮਨਜਿੰਦਰ, ਵੈੜ ਦਾ ਵੀਰੇ ਮੁੱਲ ਕੀ ਲੈ ਦੇ ਕਿੰਨਾ ਕਰਦੇ ਆ?
ਇਹਦਾ ਵੀ 28,000 ਹੀ ਹੈ ਜੀ।
28,000।
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਜੀ।
ਹਾਂ।
ਲਓ ਵੀ ਦੋਸਤੋ, 28,000 ਇਸ ਵੈੜ ਦਾ ਮੁੱਲ ਆ। ਖੋਲ ਕੇ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ।
ਇਹ ਹਾਂ
ਤੇ ਵੈੜ ਵੱਡੀ ਆ, ਨਿੱਗਰ ਵੈੜ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਜਿਵੇਂ ਦੀ ਆਪਾਂ ਹੈ ਕ੍ਰੋਸ ਬਰੀਡ ਦੇ ਵਿੱਚ ਆ। ਸਾਹੀਵਾਲ ਦਾ ਤੁਸੀਂ ਥੋੜ੍ਹਾ ਜਿਹਾ HF ਦਾ ਜਿਵੇਂ ਕ੍ਰੋਸ ਅੰਗ ਮੰਨ ਸਕਦੇ ਜੀ। ਤੇ ਵੈੜ ਜਿਹੜੀ ਤਾਜ਼ੀ ਆ ਪੂਰੀ, ਬਿਲਕੁਲ ਐ ਪੂਰੀ ਫਿੱਟ ਆ ਪਿੰਡੇ ਦੀ। ਠੀਕ ਆ, ਤੋਰ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰ।
ਬਾਈ, ਇਹਦਾ ਪਹਿਲਾਂ ਦੱਸ ਦਿੰਦੇ, ਮੁੜ ਕੇ ਅਗਲਾ ਕਹਿੰਦਾ ਯਾਰ ਉਵੇਂ ਭੇਜ ਦੇ, ਵੀ ਆਨਲਾਈਨ ਮੰਗਾ ਲੈਂਦੇ ਬੰਦੇ।
ਹਾਂ,
ਆਹ ਲੱਤ ਇਹਦੀ ਬਣਤਰ ਹੀ ਇਦਾਂ ਦੀ ਆ। ਕੋਈ ਹਾਂ, ਲੱਤ ਥੋੜ੍ਹਾ ਜਿਹਾ ਅਗਲੇ ਗਿੱਟੇ ਦੀ ਬਣਤਰ ਹੋਰ ਹਿਸਾਬ ਦੀ ਆ ਉਹਦੀ।
ਲੱਤ ਦੀ ਮੈਂ ਦੇਖ ਰਿਹਾ ਸੀ ਜਿਵੇਂ ਮੋਟਾ ਜਿਹਾ ਸੁੱਜ,
ਹਾਂ, ਮੋਟਾ ਜਿਹਾ ਇਹ ਜਮਾਂਦਰੂ ਹੀ ਆਏ ਹੋ ਕਹਿੰਦੇ।
ਜਿਵੇਂ ਸੋਜ ਵਿੱਚ ਹੁੰਦਾ।
ਹਾਂ, ਤੋਰ ਕੇ ਦੱਸਦੇ, ਕੋਈ ਲੰਗ ਨਾ ਮਾਰੂ, ਕੁਛ ਨਾ ਮਾਰੂ, ਗਾਰੰਟੀ ਹੋਊਗੀ ਚੀਜ਼ ਦੀ।
ਬਾਕੀ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ।
ਇਹ ਜਮਾਂਦਰੂ ਬਣਤਰ ਇਹ ਜੀ, ਕੋਈ ਵੀ ਮੰਗਾ ਲੈਂਦਾ ਵਾ, ਮੁੜ ਕੇ ਲਾਂਭਾ ਦਿੰਦਾ ਵਾ।
ਹਾਂ, ਤੋਰ ਦਿਓ ਜੋ ਮਾੜਾ ਲੰਮਾ ਤੋਰ ਦਿੰਦੇ ਆ। ਤੇ ਬਿਲਕੁਲ ਜੀ ਬਿਲਕੁਲ, ਨਹੀਂ ਦੱਸਣੀ ਫਰਜ਼ ਬਣਦੀ ਹੈ। ਥੋੜ੍ਹਾ ਜਿਹਾ ਜਿਹੜੀ ਦੋਸਤੋ ਉਲਟ ਪਾਸੇ ਵਾਲੀ ਆਪਾਂ ਕਹਿ ਲਈਏ ਨਾ, ਤੇ ਲੱਤ ਥੋੜ੍ਹੀ ਜਿਹੀ ਜਿਵੇਂ ਮਾੜੀ ਮੋਟੀ ਸਵੈਲਿੰਗ ਜਿਵੇਂ ਵਿਖਾਉਂਦੀ ਆ ਉਹ ਹਿਸਾਬ ਦੀ, ਪਰ ਲੰਗ ਕਿਸੇ ਤਰ੍ਹਾਂ ਦੀ ਕੋਈ ਦੱਬਦੀ ਨਹੀਂ ਗੀ। ਆਹ ਤੁਸੀਂ ਵੇਖ ਸਕਦੇ ਹੋ। ਠੀਕ ਹੈ, ਆਹ ਕਰੋ ਚੈੱਕ। ਵੀਰ ਕਹਿੰਦਾ ਵੀ ਘੱਟੋ ਘੱਟ ਵੀ ਜਮਾਂਦਰੂ ਆ, ਬਚਪਨ ਦੇ ਟਾਈਮ ਦੀ ਜਿਹੜੀ ਬਨਾਵਟ ਹੀ ਇਦਾਂ ਦੀ ਆ। ਠੀਕ ਆ, ਥੋੜ੍ਹੀ ਜਿਹੀ ਥੱਲਿਓਂ ਗਿੱਟੇ ਵਾਲੇ ਸਾਈਡ ਤੋਂ।
ਬਈ ਯਾਰ ਨੱਤ ਦਾ ਤਾਂ ਨਜ਼ਾਰਾ ਹੀ ਇਹਦੇ, ਬਹੁਤ ਜ਼ਿਆਦਾ ਨਿੱਕਾ ਜਿਹਾ ਜਵਾਕ ਭਲਾ ਕੋਈ ਲਈ ਫਿਰੇ ਇਹਨੂੰ, ਜਿੱਥੇ ਮਰਜ਼ੀ ਨੂੰ ਕੋਈ ਪਰਵਾਹ ਨਹੀਂ ਕਰੇ ਨੂੰ।
ਹਾਂ ਹਾਂ ਜੀ,
ਉਹ ਪਾਣੀ ਦੀ ਵਿੱਚ ਛੋਟੀ ਹੈ। ਆ ਜਾ ਫਿਰ ਫਿਰ।
ਠੀਕ ਆ। ਮੁੱਲ ਇਹਦਾ ਵੀ 30,000 ਹੈ ਨਾ ਵੀਰੇ?
ਹੁਣ 28,000।
28,000।
ਹਾਂਜੀ, ਮੁੱਲ ਦੋਵਾਂ ਦਾ 28 28 ਹੈ ਜੀ।
ਠੀਕ ਆ, ਠੀਕ ਆ।
ਠੀਕ ਆ, ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ ਵਾ। ਹੁਣ ਮੈਂ ਵੇਚਣ ਦੀ ਮਾਰ ਵਾਸਤੇ ਉਧਰੋਂ ਲੋਕੀ ਬਹੁਤ ਪਸ਼ੂ ਲਿਆਉਂਦੇ ਆ ਇੱਧਰ ਹੌਲੇ ਲਿਆ ਕੇ, ਉਧਰਲੇ ਭਾਗ ਨੱਥਾਂ ਵਾਲੀਆਂ ਨੱਥ ਕੱਢ ਕੇ ਵੇਚਦੇ, ਮੈਂ ਕੱਢਣ ਨੂੰ ਕੱਢਦਾ ਜੀ, ਪਰ ਨਹੀਂ, ਇਹਦਾ ਫਾਇਦਾ ਹੀ ਫਾਇਦਾ ਨੱਥ ਦਾ।
ਹੂੰ, ਬਿਲਕੁਲ ਜੀ
ਪਸ਼ੂ ਬੰਦਾ ਭਲਾ ਬਜ਼ੁਰਗ ਵੀ ਹੁੰਦਾ ਨਾ, ਧੱਕਾ ਨਹੀਂ ਕਰਦਾ।
ਬਿਲਕੁਲ। ਤੇ ਮਨਜਿੰਦਰ ਭਾਈ, ਅੱਜ ਪਸ਼ੂ ਚਾਰ ਸੀ ਆਪਣੇ ਕੋਲ, ਤੇ ਵੀਰੇ ਸੰਪਰਕ ਨੰਬਰ ਆਪਣੇ ਦਿਓ ਜੀ।
4। 98143 ਜੀ 40403।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਵੀਰ ਮਨਜਿੰਦਰ, ਪਿੰਡ ਚੋਟੀਆਂ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਮੋਗਾ ਲੱਗਦਾ ਹੈਗਾ, ਤਲਵੰਡੀ ਭਾਈ ਬਿਲਕੁਲ ਨਜ਼ਦੀਕ ਆ। ਪਸ਼ੂ ਜਿੰਨੇ ਵੀ ਦਿਖਾਏ ਆ, ਠੀਕ ਹੈ, ਤੇ ਆਪਦੀ ਤਸੱਲੀ ਜਿਹੜੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ।
ਆ ਬੱਕਰੀ ਪਾ ਲਓ।
ਇੱਕ ਬੱਕਰੀ ਹੈਗੀ ਲਾਸਟ ਤੇ ਮੈਂ ਤੁਹਾਨੂੰ ਦਿਖਾ ਦਿੰਦਾ। ਠੀਕ ਆ, ਬੱਕਰੀ ਆ, ਇਹ ਸੂਈ ਆ। ਠੀਕ ਆ, ਸੂਈ ਆ। ਤੇ ਜਿਹੜੀਆਂ ਦੋਸਤੋ ਪਠੋਰੀਆਂ ਹੈਗੀਆਂ ਨੇ, ਦੋਨੋਂ ਪਠੋਰੀਆਂ ਨੇ। ਠੀਕ ਆ, ਤੇ ਇਹ ਬੱਕਰੀ ਵਿਕਾਊ ਆ ਵੀਰ ਦੇ ਕੋਲ, ਕਿਸੇ ਵੀ ਵੀਰ ਨੇ ਚਾਹਵਾਨ ਨੇ ਖਰੀਦਣੀ ਆ, ਤੁਸੀਂ ਜ਼ਰੂਰ ਜਿਹੜੀ ਖਰੀਦ ਸਕਦੇ ਹੋ। ਤੇ ਮਨਜਿੰਦਰ ਬਾਈ, ਸੂਆ ਕਦੋਂ ਦੀ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਿਆ ਹਫ਼ਤਾ ਕੁ ਹੋ ਗਿਆ, ਹਫ਼ਤਾ 10 ਦਿਨ ਹੋ ਗਏ ਨੇ।
ਹਫਤਾ ਹੋ ਗਿਆ। ਤੇ ਲੈ ਦੇ ਕੀ ਕਰਦੇ ਮੁੱਲ ਇਹਦਾ ਕੀ?
ਇਹਦਾ 15,000 ਲੈ ਦੇ ਜੀ, ਫਿਕਸ ਹੀ, ਦੋਨੇ ਪੱਠਾਂ ਹੀ ਆ ਮਗਰ।
ਫਿਕਸ ਹੀ ਆ। ਠੀਕ ਆ, ਦੋਨੋਂ ਪੱਠਾਂ ਹੈ ਮਗਰ।
ਹਾਂਜੀ,
ਤੇ ਆਹ ਵੇਖ ਸਕਦੇ ਹੋ ਤੁਸੀਂ ਰੰਗ ਢੰਗ ਜਿਹੜਾ ਬੱਕਰੀ ਦਾ, ਜਿਹੜੇ ਵੀਰ ਨੇ ਖਾਸ ਤੌਰ ਤੇ ਕੋਈ ਸ਼ੌਂਕੀ ਵੀਰ ਹੁੰਦਾ ਮਾਲ ਪਸ਼ੂ ਦੇ ਵਿੱਚ ਰੱਖਦੇ ਨੇ, ਤੇ ਉਹ ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਆਹ ਕਰੋ ਚੈੱਕ।
ਠੀਕ ਆ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।